ਪ੍ਰੇਮੀ ਨਾਲ live in relationship 'ਚ ਰਹਿੰਦੀ ਔਰਤ ਨੇ ਆਪਣੇ ਦੂਜੇ ਆਸ਼ਿਕ ਨਾਲ ਮਿਲ ਕੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਘਟਨਾ ਤਰਨਤਾਰਨ ਦੇ ਪਿੰਡ ਢੋਟੀਆਂ ਦੀ ਹੈ, ਜਿੱਥੇ ਕੁਝ ਦਿਨ ਪਹਿਲਾਂ ਚਰਨਜੀਤ ਨਾਮ ਦੇ ਵਿਅਕਤੀ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਦੇ ਸਰੀਰ ਤੇ ਚਾਕੂ ਨਾਲ ਕਈ ਵਾਰ ਕੀਤੇ ਹੋਏ ਸਨ। ਪੁਲਿਸ ਦੀ ਤਫਤੀਸ਼ 'ਚ ਸਾਹਮਣੇ ਆਇਆ ਕਿ ਚਰਨਜੀਤ ਦੀ ਮਾਸ਼ੂਕਾ ਪਰਮਜੀਤ ਕੌਰ ਨੇ ਆਪਣੇ ਦੂਜੇ ਆਸ਼ਿਕ ਸਿਮਰਨਜੀਤ ਸਿੰਘ ਨਾਲ ਰਲ ਕੇ ਉਸ ਨੂੰ ਕਤਲ ਕੀਤਾ ਸੀ। ਪੁਲਿਸ ਨੇ ਦੋਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ। Bureau report, TV Punjab.
ਕਿ ਇੱਕ ਚਰਨਜੀਤ ਸਿੰਘ ਸੀ ਨਾਂ ਦਾ ਮੁੰਡਾ, ਉਹਦੇ ਦੇ ਪਰਮਜੀਤ ਕੌਰ ਨਾਲ ਪਹਿਲਾਂ ਰਿਲੇਸ਼ਨ ਸੀ। ਉਹਨੂੰ ਰਾਤ ਨੂੰ ਉਹਨੇ 10:30 ਵਜੇ ਬੁਲਾਇਆ, ਨਾਲ ਦੇ ਨਾਲ ਸਿਮਰਜੀਤ ਸਿੰਘ ਸੀ, ਢੋਟੀਆਂ ਪਿੰਡ ਵਿੱਚ ਬੁਲਾਇਆ। ਜਦੋਂ ਉੱਥੇ ਬੁਲਾ ਕੇ ਰਾਤ 10:30 11 ਵਜੇ ਉਹਦਾ murder ਕਰਤਾ। murder ਕਰ ਮਾਰ ਕੇ ਤੇ ਦੋਵੇਂ ਜਣੇ ਚਲੇ ਗਏ। ਅਗਲੇ ਦਿਨ ਸਾਨੂੰ 25 ਤਰੀਕ ਨੂੰ ਸਾਨੂੰ ਸ਼ਾਮ ਨੂੰ ਡੈੱਡ ਬੋਡੀ ਦਾ ਪਤਾ ਲੱਗਾ। ਅਸੀਂ ਉਹਦੀ ਸ਼ਨਾਖਤ, ਜਦੋਂ ਸ਼ਨਾਖਤ ਹੋਣ ਤੋਂ ਬਾਅਦ ਉਹਦੇ ਪਿੰਡ ਦਾ ਉਹਦੇ ਨੰਬਰ ਨੂੰਬਰ ਲੈ ਕੇ ਨੰਬਰ ਕਾਲ ਡਿਟੇਲ ਕਢਾਈ ਅਤੇ ਉਹਦੇ ਵਿੱਚ ਫਿਰ ਅਸੀਂ ਆਪਦਾ ਸਿਸਟਮ ਕਰਕੇ ਫਿਰ ਹੁਣ ਇਹ ਚਰਨਜੀਤ ਜਿਹੜਾ ਜਿਹਨੂੰ ਮਾਰਿਆ ਸੀ, ਪਰਮਜੀਤ ਕੌਰ ਨੂੰ ਵੀ ਫੜ ਲਈ, ਸਿਮਰਜੀਤ ਵੀ ਫੜ ਲਿਆ, ਜਿਨ੍ਹਾਂ ਨੇ ਕਬੂਲ ਕਰ ਲਿਆ ਕਿ ਅਸੀਂ murder ਕੀਤਾ। ਨਜਾਇਜ਼ ਉਹਨਾਂ ਦੇ 302 ਦਾ ਪਰਚਾ ਦਰਜ ਕਰਕੇ ਦੋਨਾਂ ਨੂੰ ਅਰੈਸਟ ਕਰ ਲਿਆ।